ਸਵਾਗਤ ਹੈ ਜੀ HoshiarPURNEWS ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਚੇਤਨ ਕਸ਼ਯਪ। ਤਾਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਬੀਤੇ ਕੱਲ ਬੀਤੀ ਦੇਰ ਰਾਤ ਹੁਸ਼ਿਆਰਪੁਰ ਦੇ ਵਿੱਚ ਇੱਕ ਵੱਡਾ blast ਹੋਇਆ। ਇੱਕ ਐਲਪੀਜੀ ਗੈਸ ਕੈਂਟਰ ਨੂੰ ਅੱਗ ਲੱਗਣ ਤੋਂ ਬਾਅਦ ਉਸ ਦੇ ਵਿੱਚ blast ਹੋਇਆ ਤੇ ਜਿਸ ਤੋਂ ਬਾਅਦ ਇਹ ਕਾਫੀ ਜ਼ਿਆਦਾ ਨੁਕਸਾਨ ਹੈ ਜਿਹੜਾ ਪਿੰਡ ਮੰਡਿਆਲਾ ਦੇ ਲੋਕਾਂ ਤੋਂ ਹੋਇਆ। ਤਾਂ ਹੁਣ ਤੁਹਾਨੂੰ ਅਸੀਂ ਇਹ ਇੱਕ ਉੱਚੀ ਛੱਤ ਤੇ ਅਸੀਂ ਇਸ ਵਕਤ ਮੌਜੂਦ ਆ ਤੇ ਇੱਥੋਂ ਤੁਹਾਨੂੰ ਤਸਵੀਰਾਂ ਦਿਖਾਉਣ ਦੀਆਂ ਕੋਸ਼ਿਸ਼ ਕਰਾਂਗੇ ਕਿ ਕਿਸ ਥਾਂ ਤੋਂ ਸਾਰਾ ਇਹ ਨੁਕਸਾਨ ਹੈ ਜਿਹੜਾ ਤੁਸੀਂ ਕੈਮਰੇ ਦੀ ਨਿਗਾਹ ਦੇ ਨਾਲ ਵੇਖ ਸਕਦੇ ਹੋ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਉਸ ਕੈਂਟਰ ਦੀਆਂ ਤਸਵੀਰਾਂ ਇਹ ਅਸੀਂ ਦਿਖਾ ਰਹੇ ਹਾਂ। ਇਹ ਉਸ ਕੈਂਟਰ ਦੀਆਂ ਤਸਵੀਰਾਂ ਨੇ ਜਿਸ ਦੇ ਨਾਲ ਇਹ ਹਾਦਸਾ ਵਾਪਰਿਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਜਦੋਂ ਇਹ ਇਹ ਕੈਂਟਰ ਆ ਉਸ ਪਿੰਡ ਵੱਲ ਦੇ ਵਿੱਚ ਪਿੰਡ ਦੇ ਵਿੱਚ ਦਾਖਲ ਹੋਣ ਲੱਗਦਾ ਹੈ ਤਾਂ ਠੀਕ ਉਸ ਦੇ ਨਾਲ ਇੱਕ ਮਹਿੰਦਰਾ ਪਿਕਅਪ ਗੱਡੀ ਵੀ ਹੈ, ਉਹ ਵੀ ਤਸਵੀਰਾਂ ਥੋੜ੍ਹੀਆਂ ਜਿਹੀਆਂ ਜ਼ੂਮ ਕਰਕੇ ਜਿਹੜੀਆਂ ਦਿਖਾ ਦਿੱਤੀਆਂ ਜਾਣ, ਮੈਂ ਕੈਮਰਾ ਪਰਸਨ ਨੂੰ ਕਹਾਂਗਾ। ਤੇ ਜਦੋਂ ਇਹ ਕੈਂਟਰ ਪਿੰਡ ਵੱਲ ਨੂੰ ਮੁੜਦਾ ਹੈ ਤਾਂ ਕਿਸੇ ਤਰ੍ਹਾਂ ਦੇ ਨਾਲ ਉਹ ਮਹਿੰਦਰਾ ਪਿਕਅਪ ਗੱਡੀ ਹੈ ਜਿਸ ਦੇ ਵਿੱਚ ਸਬਜ਼ੀ ਲੱਦੀ ਹੋਈ ਹੈ ਤਾਂ ਉਹ ਜ਼ੋਰਦਾਰ ਇਹ ਬੜੀ ਤੇਜ਼ੀ ਦੇ ਨਾਲ ਜਿਹੜੀ ਆਉਂਦੀ ਹੈ ਤੇ ਕੈਂਟਰ ਦੇ ਨਾਲ ਟਕਰਾ ਜਾਂਦੀ ਹੈ ਤੇ ਜਿਸ ਤੋਂ ਬਾਅਦ ਕੈਂਟਰ ਦੇ ਵਿੱਚ ਅੱਗ ਲੱਗਣ ਤੋਂ ਬਾਅਦ ਇੱਕ blast ਹੋ ਜਾਂਦਾ ਹੋ ਜਾਂਦਾ ਹੈ। ਤੇ ਦੱਸਿਆ ਜਾ ਰਿਹਾ ਕਿ ਘੱਟੋ ਘੱਟ ਢਾਈ ਸੌ ਤੋਂ ਢਾਈ ਸੌ ਫੁੱਟ ਤੋਂ ਲੈ ਕੇ ਤਿੰਨ ਸੌ ਫੁੱਟ ਤੱਕ ਅੱਗ ਦੀਆਂ ਲਪਟਾਂ ਜਿਹੜੀਆਂ ਉਹ ਉੱਪਰ ਨੂੰ ਇਹ ਚੜੀਆਂ ਸਨ। ਤਾਂ ਉਸ ਤੋਂ ਬਾਅਦ ਜੇਕਰ ਆਪਾਂ ਨੁਕਸਾਨ ਦੀ ਗੱਲ ਕਰ ਰਹੇ ਤਾਂ ਠੀਕ ਇਹ ਕੈਂਟਰ ਦੇ ਨਾਲ ਇੱਕ ਵੱਡਾ ਮੈਡੀਕਲ ਸਟੋਰ ਹੈ, ਇਹ ਵੀ ਤਸਵੀਰਾਂ ਜਿਹੜੀਆਂ ਇਹ ਜ਼ੂਮ ਕਰਕੇ ਦਿਖਾ ਦਿੱਤੀਆਂ ਜਾਣ। ਤੇ ਇਹ ਮੈਡੀਕਲ ਸਟੋਰ ਹੈ ਤੇ ਜਿਸ ਦਾ ਪੂਰੀ ਤਰ੍ਹਾਂ ਦੇ ਨਾਲ ਬੁਰੀ ਤਰ੍ਹਾਂ ਦੇ ਨਾਲ ਜਿਹੜੇ ਉਹ ਪਰਖੱਚੇ ਉੱਡ ਗਏ ਨੇ। ਤਾਂ ਠੀਕ ਉਸ ਦੇ ਨਾਲ ਦੋ ਦੁਕਾਨਾਂ ਹੋਰ ਨੇ, ਤਾਂ ਉਸ ਤੇ ਵੀ ਉਸ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ। ਦੁਕਾਨਾਂ ਦੇ ਅੰਦਰ ਖੜੇ ਦੋ ਪਹੀਆ ਵਾਹਨ ਬੁਰੀ ਤਰ੍ਹਾਂ ਦੇ ਨਾਲ ਜਲ ਕੇ ਜਿਹੜੇ ਉਹ ਖਾਕ ਹੋ ਗਏ, ਰਾਖ ਹੋ ਗਏ। ਤਾਂ ਠੀਕ ਉਸ ਦੇ ਨਾਲ ਹੋਰ ਵੀ ਦੁਕਾਨਾਂ ਨੇ, ਘਰ ਨੇ, ਤਾਂ ਜਿ ਜਿਸ ਜਿਸ ਥਾਂ ਤੇ ਵੀ ਗੈਸ ਪਹੁੰਚੀ ਹੈ ਤਾਂ ਉਸ ਥਾਂ ਤੇ ਜਿਹੜੀਆਂ ਕੰਧਾਂ ਨੇ, ਘਰ ਨੇ, ਉਹ ਪੂਰੀ ਤਰ੍ਹਾਂ ਦੇ ਨਾਲ ਕਾਲੇ ਪੈ ਚੁੱਕੇ ਨੇ। ਤਾਂ ਇੱਕ ਵੱਡਾ ਨੁਕਸਾਨ ਹੈ ਜਿਹੜਾ ਉਹ ਹੁਸ਼ਿਆਰਪੁਰ ਦੇ ਵਿੱਚ ਹੋਇਆ। ਤਾਂ ਠੀਕ ਇਸੇ ਤਰ੍ਹਾਂ ਜੇਕਰ ਆਪਾਂ ਟੈਂਕਰ ਤੋਂ ਤੇ ਖੱਬੇ ਪਾਸੇ ਦੀ ਗੱਲ ਕਰ ਲਈਏ ਤਾਂ ਠੀਕ ਤੁਸੀਂ ਵੇਖ ਸਕਦੇ ਹੋ ਕਿ ਦੁਕਾਨ ਦਾ ਸ਼ਟਰ ਹੈ, ਨੀਚੇ ਉਹ ਕਾਰੋਬਾਰ ਕਰਦੇ ਨੇ ਤਾਂ ਉੱਪਰ ਰਹਿائش ਦੱਸੀ ਜਾ ਰਹੀ ਹੈ ਉਹਨਾਂ ਦੀ। ਤਾਂ ਉਹ ਕਾਫੀ ਜ਼ਿਆਦਾ ਨੁਕਸਾਨ ਹੋਇਆ, ਉਸ ਮਕਾਨ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ। ਤਸਵੀਰਾਂ ਤਸਵੀਰਾਂ ਦੇ ਵਿੱਚ ਤੁਸੀਂ ਸਹਿਜੇ ਦੇਖ ਸਕਦੇ ਹੋ ਕਿ ਕਿੰਨਾ ਕੁ ਨੁਕਸਾਨ ਹੋਇਆ ਹੋਵੇਗਾ, ਕਿੰਨਾ ਖੌਫਨਾਕ ਇਹ ਮੰਜ਼ਰ ਹੈ। ਠੀਕ ਉਸ ਦੇ ਨਾਲ ਇੱਕ ਹੋਰ ਦੁਕਾਨ ਹੈ, ਉੱਥੇ ਵੀ ਅੱਗ ਦਾ ਸੇਕ ਪਹੁੰਚਿਆ ਹੈ। ਤਾਂ ਉਸ ਦੇ ਨਾਲ ਪੰਜ ਤੋਂ ਛੇ ਹੋਰ ਦੁਕਾਨਾਂ ਨੇ ਜਿੱਥੇ ਇਹ ਅੱਗ ਦਾ ਇਹ ਸੇਕ ਪਹੁੰਚਿਆ ਤੇ ਕਾਫੀ ਜ਼ਿਆਦਾ ਨੁਕਸਾਨ, ਕਰੋੜਾਂ ਦਾ ਨੁਕਸਾਨ ਹੈ ਜਿਹੜਾ ਇੱਥੇ ਆਮ ਲੋਕਾਂ ਦਾ ਹੋਇਆ। ਠੀਕ ਹੈ, ਜਿਸ ਪਾਸੇ ਨੂੰ ਕੈਂਟਰ ਜਿਹੜਾ ਮੁੜ ਰਿਹਾ ਸੀ, ਤੁਹਾਨੂੰ ਸਵੇਰੇ ਲਾਈਵ ਵਿੱਚ ਵੀ ਦਿਖਾਇਆ ਸੀ, ਉਹ ਬੂਟਾਂ ਦਾ ਇੱਕ ਸ਼ੋਰੂਮ ਹੈ ਜਿਹੜਾ ਉਹ ਜਲ ਕੇ ਰਾਖ ਹੋ ਗਿਆ। ਤੇ ਉਸ ਉਸ ਇਹ ਨੌਜਵਾਨ ਦੇ ਨਾਲ, ਦੁਕਾਨ ਮਾਲਕ ਦੇ ਨਾਲ ਵੀ ਅਸੀਂ ਗੱਲਬਾਤ ਕਰਨੀ ਚਾਹੀ ਸੀ ਤਾਂ ਉਹਨਾਂ ਨੇ ਜਾਣਕਾਰੀ ਦਿੱਤੀ ਸੀ, ਅਦਾਰਾ HoshiarPURNEWS ਨਾਲ ਸਾਂਝੀ ਕੀਤੀ ਸੀ ਕਿ ਉਹਨਾਂ ਤਾਂ ਵੀਹ ਤੋਂ ਪੱਚੀ ਲੱਖ ਰੁਪਏ ਦੇ ਕਰੀਬ ਦਾ ਨੁਕਸਾਨ ਹੋਇਆ। ਤੇ ਤਸਵੀਰਾਂ, ਇੱਕ ਅਹਿਮ ਤਸਵੀਰ ਤੁਹਾਨੂੰ ਦਿਖਾ ਦਿਖਾਵਾਂਗੇ। ਇਹ ਕੈਮਰਾ ਪਰਸਨ ਨੂੰ ਕਹਾਂਗੇ ਤਸਵੀਰਾਂ ਜਿਹੜੀਆਂ ਉਹ ਜ਼ੂਮ ਕਰਕੇ ਫਾਈਵ ਐਕਸ ਤੇ ਟੈਂਕੀ ਦਿਖਾ ਦਿੱਤੀ ਜਾਵੇ। ਦੇਖੋ, ਟੈਂਕੀ ਪਲਾਸਟਿਕ ਦੀ ਇੱਕ ਮੋਟੀ ਪਰਤ ਹੁੰਦੀ ਹੈ ਪਲਾਸਟਿਕ ਦੀ, ਤੇ ਟੈਂਕੀ ਦਾ ਕੀ ਹਾਲ ਹੋਇਆ ਜੀ। ਟੈਂਕੀ ਜਿਹੜੀ ਉਹ ਪੂਰੀ ਤਰ੍ਹਾਂ ਦੇ ਨਾਲ ਇਹ ਪਿਘਲੀ ਹੋਈ ਹੈ। ਤੇ ਠੀਕ ਇਸੇ ਤਰ੍ਹਾਂ ਉਹ ਘਰ ਦੀ ਟੈਂਕੀ ਵੀ ਕੈਮਰਾ ਪਰਸਨ ਨੂੰ ਕਹਾਂਗਾ ਕਿ ਦਿਖਾ ਦਿਓ। ਤੇ ਇੱਕ, ਦੋ, ਤਿੰਨ, ਚਾਰ, ਪੰਜ, ਜਿੰਨੇ ਨਜ਼ਦੀਕੀ ਘਰਾਂ ਦੇ ਵਿੱਚ ਟੈਂਕੀਆਂ ਨੇ ਉਹ ਪੂਰੀ ਤਰ੍ਹਾਂ ਦੇ ਨਾਲ ਜਿਹੜੀਆਂ ਉਹ ਜਲੀਆਂ ਨੇ, ਪਿਘਲ ਚੁੱਕੀਆਂ ਨੇ। ਤਾਂ ਇਹ ਤਸਵੀਰਾਂ ਦੇਖ ਕੇ ਤੁਸੀਂ ਉਸ ਖੌਫਨਾਕ ਮੰਜ਼ਰ ਨੂੰ ਤੁਸੀਂ ਮਹਿਸੂਸ ਕਰ ਸਕਦੇ ਹੋ ਕਿ ਕਿੰਨਾ ਖੌਫਨਾਕ ਮੰਜ਼ਰ ਹੋਇਆ ਹੋਵੇਗਾ। ਦੋ ਵਿਅਕਤੀਆਂ ਦੀ ਹੁਣ ਤੱਕ ਮੌਤ ਦੱਸੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਇੱਕੀ ਦੇ ਕਰੀਬ ਜਿਹੜੇ ਵਿਅਕਤੀ ਆ ਉਹ ਜ਼ਖਮੀ ਹੋਏ ਨੇ, ਜੋ ਕਿ ਵੱਖ-ਵੱਖ ਹਸਪਤਾਲਾਂ ਦੇ ਵਿੱਚ ਦਾਖਲ ਨੇ। ਤਾਂ ਅੱਜ ਪਿੰਡ ਵਾਸੀਆਂ ਵੱਲੋਂ ਇਹ ਵੀ ਦੋਸ਼ ਲਾਇਆ ਗਿਆ ਕਿ ਇਹ ਦੋ ਨੰਬਰ ਤੇ ਗੈਰ ਕਾਨੂੰਨੀ ਢੰਗ ਦੇ ਨਾਲ ਇਹ ਕੰਮ ਹੁੰਦਾ, ਇਸੇ ਕਰਕੇ ਹਾਦਸਾ ਵਾਪਰਿਆ। ਤੇ ਉਹਨਾਂ ਵੱਲੋਂ ਅੱਜ ਗੁੱਸੇ ਦੇ ਵਿੱਚ ਆ ਕੇ, ਰੋਹ ਦੇ ਵਿੱਚ ਆ ਕੇ ਜਿਹੜਾ ਧਰਨਾ ਪ੍ਰਦਰਸ਼ਨ ਵੀ ਲਗਾਇਆ ਗਿਆ ਇੱਥੇ। ਤੇ ਕਾਂਗਰਸ ਦੇ ਸਾਬਕਾ ਵਿਧਾਇਕ ਪਵਨ ਕੁਮਾਰ ਆਦੀਆ, ਹੁਸ਼ਿਆਰਪੁਰ ਤੋਂ ਲੋਕ ਸਭਾ ਸਾਂਸਦ dr raj kumar chabewal, S D M madam, ਨਾਇਬ ਤਹਿਸੀਲਦਾਰ, ਐਸਪੀ ਮੇਜਰ ਸਿੰਘ, ਹੋਰ ਤਮਾਮ ਜਿਹੜੇ ਪ੍ਰਸ਼ਾਸਨਿਕ ਅਤੇ ਆਲਾ ਅਧਿਕਾਰੀ ਆ ਜਿਹੜੇ ਉਹ ਪਹੁੰਚੇ ਹੋਏ ਨੇ। ਤਾਂ ਉਸ ਤੋਂ ਬਾਅਦ ਇਹ ਨਾਇਬ ਤਹਿਸੀਲਦਾਰ ਸਾਹਿਬ ਨੇ ਜੋ ਅਦਾਰਾ hoshiarpurnews ਦੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਕਿ ਹੁਣ ਦਸ ਦੇ ਕਰੀਬ ਜਿਹੜੇ ਰੈਵਨਿਊ ਅਫਸਰ ਨੇ, ਵਿੱਚ ਪਟਵਾਰੀ ਆ, ਉਹਨਾਂ ਦੇ ਵਿੱਚ ਕਾਨੂੰਗੋ ਵੀ ਸ਼ਾਮਲ ਨੇ, ਤਾਂ ਉਹਨਾਂ ਵੱਲੋਂ ਹੁਣ ਅਸੈਸਮੈਂਟ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ, ਭਾਵ ਗਿਰਦਾਵਰੀ ਸ਼ੁਰੂ ਕਰ ਦਿੱਤੀ ਗਈ ਹੈ ਤੇ ਲੋਕਾਂ ਦਾ ਜੋ ਵੀ ਨੁਕਸਾਨ ਹੋਇਆ ਉਹਨਾਂ ਨੂੰ ਉਸ ਦਾ ਬਣਦਾ ਇਹ ਮੁਆਵਜ਼ਾ ਜਿਹੜਾ ਉਹ ਦੇ ਦਿੱਤਾ ਜਾਵੇਗਾ ਉਹਨਾਂ ਦੇ ਕਹਿਣ ਮੁਤਾਬਕ। ਤੇ ਅਸੀਂ ਵੀ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ bhagweant maan ਨੂੰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਹੀ ਅਪੀਲ ਕਰਦੇ ਹਾਂ ਕਿ ਕਾਫੀ ਜ਼ਿਆਦਾ ਨੁਕਸਾਨ ਹੈ ਇੱਥੇ ਆਮ ਲੋਕਾਂ ਦਾ ਹੋਇਆ, ਖਾਸ ਕਰ ਉਹਨਾਂ ਲੋਕਾਂ ਦਾ ਹੋਇਆ ਜੋ ਹੈਂਡ ਟੂ ਮਾਊਥ ਨੇ, ਭਾਵ ਕਿ ਜੋ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ, ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਉਹ ਕਮਾਉਂਦੇ ਨੇ ਤਾਂ ਉਹ ਕਮਾ ਕੇ ਉਹ ਖਾਂਦੇ ਨੇ, ਉਹਨਾਂ ਦੇ ਨਾਲ ਹੀ ਆਪਣੇ ਘਰਾਂ ਦਾ, ਪਰਿਵਾਰਾਂ ਦਾ, ਬੱਚਿਆਂ ਦਾ ਜਿਹੜਾ ਪਾਲਣ ਪੋਸ਼ਣ ਕਰਦੇ ਨੇ, ਗੁਜ਼ਾਰਾ ਕਰਦੇ ਨੇ। ਤਾਂ ਇਹਨਾਂ ਦੀ ਬਾਂਹ ਜਿਹੜੀ ਜ਼ਰੂਰ ਫੜੀ ਜਾਵੇ। ਖਾਸ ਕਰ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਮੈਡਮ ਆਸ਼ਿਕਾ ਜੈਨ ਨੂੰ ਇੱਕ ਇਹ ਮੋਟਾ ਫੰਡ ਹੁੰਦਾ ਹੁੰਦਾ ਉਹਨਾਂ ਦੇ ਕੋਲ ਵੀ ਡਿਜ਼ਾਸਟਰ ਫੰਡ ਹੁੰਦਾ ਜਿਹੜਾ relief fund, disaster relief fund ਹੁੰਦਾ, ਤਾਂ ਉਸ ਦੇ ਵਿੱਚੋਂ ਵੀ ਜਿਹੜੀ ਜੋ ਵੀ ਮਾਲੀ ਸਹਾਇਤਾ, ਵਿੱਤੀ ਮਦਦ ਹੈ, ਵੱਧ ਤੋਂ ਵੱਧ ਇਹਨਾਂ ਲੋਕਾਂ ਦੀ ਜਿਹੜੀ ਉਹ ਕੀਤੀ ਜਾਵੇ।